ਪੇਸ਼ ਹੈ ਜੀ ਭਾਗ 15 ਨਾਵਲ ਪੀਲੇ ਪੱਤਿਆਂ ਦੀ ਦਾਸਤਾਨ ਵਿੱਚੋਂ, ਜੋ ਕਿ ਦਲੀਪ ਕੌਰ ਟਿਵਾਣਾ ਜੀ ਦਾ ਲਿਖਿਆ ਹੋਇਆ ਹੈ। ਕਈ ਦਿਨ ਸ਼ਸ਼ੋਪੰਜ ਵਿੱਚ ਸ਼ਿਬੂ ਉਹੀ ਚਿੱਠੀਆਂ ਜੇਬ 'ਚ ਪਾਈ ਤੁਰਿਆ ਫਿਰਦਾ ਰਿਹਾ। ਪਤਾ ਲੱਗਣ ਉੱਪਰ ਸਾਹਬ ਕਿਤੇ ਗੁੱਸੇ ਤਾਂ ਨਹੀਂ ਹੋ ਜਾਣਗੇ। ਪੰਜ-ਛੇ ਦਿਨਾਂ ਮਗਰੋਂ ਮੁੜੀਆਂ-ਤੁੜੀਆਂ ਉਹ ਚਿੱਠੀਆਂ ਜੇਬ ਵਿੱਚੋਂ ਕੱਢ ਕੇ ਉਸ ਨੇ ਸਿਰਨਾਵੇਂ ਦੁਬਾਰਾ ਚੰਗੀ ਤਰ੍ਹਾਂ ਦੇਖੇ। ਉਹੀ ਸਨ ਸਿਰਨਾਵੇਂ ਜੋ ਸਾਹਿਬ ਅਤੇ ਮੇਮ ਸਾਹਿਬ ਜੋ ਚਿੱਠੀਆਂ ਡਾਕ ਵਿੱਚ ਪਾਉਣ ਲਈ ਦਿੰਦੇ ਸਨ, ਉਹਨਾਂ ਉੱਤੇ ਹੁੰਦੇ ਸਨ। ਉਹ ਡਰਦਾ ਜਾ ਕੇ ਚੌਂਕ ਵਿਚਾਲੇ ਲੈਟਰ ਬਾਕਸ ਵਿੱਚ ਚਿੱਠੀਆਂ ਪਾ ਆਇਆ। ਚਿੱਠੀਆਂ ਪਾ ਦੇਣ ਮਗਰੋਂ ਉਹਨੂੰ ਲੱਗਿਆ, ਜੇ ਕਿਸੇ ਤਰ੍ਹਾਂ ਉਹ ਚਿੱਠੀਆਂ ਲੈਟਰ ਬਾਕਸ ਵਿੱਚੋਂ ਵਾਪਸ ਕੱਢ ਸਕੇ, ਪਤਾ ਲੱਗਣ ਉੱਤੇ ਸਾਹਬ ਖ਼ਬਰੈ ਕਿੰਨੇ ਗੁੱਸੇ ਹੋਣ। ਦੋ-ਤਿੰਨ ਦਿਨ ਉਹ ਬੜਾ ਡਰਦਾ ਰਿਹਾ ਤੇ ਫੇਰ ਉਸ ਨੇ ਆਪੇ ਸੋਚ ਲਿਆ ਕਿ ਸ਼ਾਇਦ ਉਹ ਚਿੱਠੀਆਂ ਪਹੁੰਚਣ ਹੀ ਨਾ। ਪਰ 6-7 ਦਿਨਾਂ ਮਗਰੋਂ ਇੱਕ ਦਿਨ ਭਗੀਰਥ ਜਦੋਂ ਦਫ਼ਤਰ ਗਿਆ ਹੋਇਆ ਸੀ, ਦੁਪਹਿਰ ਮਗਰੋਂ ਉਹਦੇ ਬੀਜੀ ਆ ਗਏ। "ਸਾਹਿਬ ਕੋ ਦਫ਼ਤਰ ਫ਼ੋਨ ਕਰ ਦੂੰ?" ਸ਼ਿਬੂ ਨੇ ਚਾਹ ਦਾ ਕੱਪ ਦੇ ਕੇ ਜਦੋਂ ਪੁੱਛਿਆ ਤਾਂ ਭਗੀਰਥ ਦੇ ਬੀਵੀ ਜੀ ਨੇ ਉਸ ਨੂੰ ਰੋਕ ਦਿੱਤਾ। ਭਗੀਰਥ ਦੇ ਘਰ ਆਉਣ ਤੀਕ ਸ਼ਿਬੂ ਦੀ ਚਿੱਠੀ ਲਿਖ ਦੇਣ ਦੀ ਸਮਝਦਾਰੀ ਦੀ ਤਾਰੀਫ਼ ਕਰਕੇ, ਉਸ ਨੂੰ ਵਡਿਆ ਕੇ ਤੇ ਨਾਲ ਹੀ ਇਹ ਯਕੀਨ ਕਰਾ ਕੇ ਕਿ ਉਹ ਕਿਸੇ ਕੋਲ ਉਹਦਾ ਨਾਂ ਨਹੀਂ ਲਏਗੀ, ਬੀਜੀ ਨੇ ਉਸ ਕੋਲੋਂ ਹੌਲੀ-ਹੌਲੀ ਸਾਰੀਆਂ ਗੱਲਾਂ ਪੁੱਛ ਲਈਆਂ। ਉਸ ਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਊਸ਼ਾ ਨੂੰ ਪੇਕੇ ਗਿਆਂ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਤੇ ਉਹ ਬਿਮਾਰ ਵੀ ਹੈ। ਭਗੀਰਥ ਨੇ ਹਮੇਸ਼ਾ ਖ਼ਤ ਵਿੱਚ ਇਹੀ ਲਿਖਿਆ ਸੀ ਕਿ ਸਭ ਠੀਕ-ਠਾਕ ਹਾਂ। ਜਦੋਂ ਉਹਦੇ ਬਾਊ ਜੀ ਕੁਝ ਮਹੀਨੇ ਹੋਏ ਆਏ ਸਨ ਤਾਂ ਉਹਨਾਂ ਵਾਪਸ ਜਾ ਕੇ ਇਹੀ ਦੱਸਿਆ ਸੀ ਕਿ ਵਹੁਟੀ ਇੱਕ-ਦੋ ਦਿਨਾਂ ਲਈ ਪੇਕੇ ਗਈ ਹੋਈ ਸੀ ਤੇ ਹੁਣ ਭਗੀਰਥ ਬਿਲਕੁਲ ਠੀਕ-ਠਾਕ ਹੈ। ਭਗੀਰਥ ਦੇਰ-ਦੇਰ ਤੱਕ ਘਰ ਨਹੀਂ ਆਉਂਦਾ ਤੇ ਕਿਸੇ-ਕਿਸੇ ਦਿਨ ਤਾਂ ਘਰ ਆਉਂਦਾ ਹੀ ਨਹੀਂ। ਕਦੇ-ਕਦੇ ਸਾਹਬ ਬਹੁਤ ਸ਼ਰਾਬ ਪੀ ਕੇ ਆਉਂਦੇ ਨੇ। ਸ਼ਿਬੂ ਦੀਆਂ ਡਰ-ਡਰ ਕੇ ਦੱਸੀਆਂ ਗੱਲਾਂ ਉਸ ਦੇ ਬੀਜੀ ਬਹੁਤ ਦੂਰ ਤੱਕ ਸਮਝ ਗਏ ਤੇ ਸੋਚ ਗਏ। ਆਥਣੇ ਜਦੋਂ ਭਗੀਰਥ ਘਰ ਆਇਆ, ਬੀਜੀ ਨੂੰ ਉੱਥੇ ਬੈਠਾ ਦੇਖ ਕੇ ਹੈਰਾਨ ਹੋ ਗਿਆ। "ਤੂੰ ਸ਼ਿਬੂ ਫ਼ੋਨ ਕਰ ਦੇਣਾ ਸੀ," ਉਸ ਨੇ ਬੀਜੀ ਨੂੰ ਪ੍ਰਣਾਮ ਕਰਕੇ ਸ਼ਿਬੂ ਨੂੰ ਆਖਿਆ। "ਮੈਂ ਤਾਂ ਹਜੇ ਹੁਣੇ ਆਈ ਆਂ। ਮੇਰੀ ਇੱਕ ਸਹੇਲੀ ਨੇ ਅੰਬਰਸਰ ਜਾਣਾ ਸੀ। ਸੋਚਿਆ ਹੁਣ ਸਾਥ ਬਣਿਐ, ਮੈਂ ਵੀ ਮਿਲ ਆਵਾਂ ਤੇ ਬੱਚਿਆਂ ਨੂੰ ਦੇਖ ਆਵਾਂ। ਨੂੰਹ ਤਾਂ ਤੁਹਾਡੀ ਇੱਕ-ਦੋ ਦਿਨਾਂ ਤੱਕ ਆਏਗੀ, ਆਪਣੀ ਮਾਂ ਕੋਲ ਪਿੰਡ ਗਈ ਹੋਈ ਐ," ਭਗੀਰਥ ਨੇ ਆਖਿਆ। "ਤਦ ਈ ਮੈਂ ਦੇਖਿਐ ਘਰ ਕਿਵੇਂ ਰੁਲਿਆ ਪਿਐ। ਸੋਫ਼ੇ 'ਤੇ ਦੇਖ ਕਿਵੇਂ ਗਰਦ ਜੰਮੀ ਪਈ ਐ। ਗੁਸਲਖ਼ਾਨੇ 'ਚ ਜਾਲੇ ਲੱਗੇ ਪਏ ਨੇ। ਤੂੰ ਵੀ ਅੱਗੇ ਨਾਲੋਂ ਮਾੜਾ ਹੋਇਆ ਲੱਗਦੈਂ।"
ਤੁਸੀਂ ਤਾਂ ਹਮੇਸ਼ਾ ਇਹੀ ਆਖੋਗੇ। ਸ਼ਿੱਬੂ, ਆਥਣੇ ਖਾਣਾ ਵਧੀਆ ਬਣਾਈਂ। ਫਰਿੱਜ 'ਚ ਦੇਖ ਲੈ, ਨਹੀਂ ਹਨ ਤਾਂ ਫਲ ਹੋਰ ਲੈ ਆ।" ਭਗੀਰਥ ਨੇ ਪਹਿਲੀ ਗੱਲ ਬੀਜੀ ਤੇ ਦੂਜੀ ਗੱਲ ਸ਼ਿੱਬੂ ਨੂੰ ਆਖੀ। "ਵਹੁਟੀ ਬਿਨਾਂ ਘਰ ਸੁੰਨਾ ਲੱਗਦੈ। ਕਿੰਨੇ ਕੁ ਦਿਨ ਹੋ ਗਏ ਗਈ ਨੂੰ?" ਸ਼ਿੱਬੂ ਤੋਂ ਚਾਹ ਦਾ ਕੱਪ ਫੜ ਕੇ ਭਗੀਰਥ ਵੱਲ ਕਰਦਿਆਂ ਬੀਜੀ ਨੇ ਜਾਣਦਿਆਂ ਹੋਇਆਂ ਅਣਜਾਣ ਬਣ ਕੇ ਪੁੱਛਿਆ। ਭਗੀਰਥ ਨੇ ਗੱਲ ਸੁਣ ਕੇ ਜਿਵੇਂ ਅਣਸੁਣੀ ਕਰ ਦਿੱਤੀ। ਪੁੱਛਣ ਲੱਗਿਆ, "ਘਰ ਸਭ ਠੀਕ-ਠਾਕ ਸਨ?" "ਹਾਂ, ਪਰ ਤੂੰ ਮੈਨੂੰ ਲਿਖ ਦਿੰਦਾ।" "ਕੀ ਲਿਖ ਦਿੰਦਾ?" ਭਗੀਰਥ ਨੇ ਜਿਵੇਂ ਹੋਰ ਚੁਕੰਨਾ ਹੋ ਕੇ ਪੁੱਛਿਆ। "ਖਾਸੀ ਬਿਮਾਰ ਹੋ ਗਈ ਸੀ ਬਹੂ?" ਬੀਜੀ ਨੇ ਹੁਣ ਸਿੱਧਾ ਸਵਾਲ ਕੀਤਾ। "ਬੇਵਕੂਫ਼ ਜਿਹੀ ਨੇ ਬਹੁਤ ਦੇਰ ਤਾਂ ਦੱਸਿਆ ਹੀ ਨਹੀਂ ਕਿ ਉਹਨੂੰ ਵੀ ਕੋਈ ਤਕਲੀਫ਼ ਐ। ਪਰ ਫੇਰ ਵੀ ਆਪ ਹੀ ਡਾਕਟਰ ਨੇ ਇੱਕ ਦਿਨ ਧਿਆਨ ਨਾਲ ਪੁੱਛਿਆ।" "ਚੰਗਾ ਕੀਤਾ ਤੂੰ ਉਸਨੂੰ ਪੇਕੇ ਭੇਜ ਦਿੱਤਾ। ਦੇਖਣਾ, ਮਸਾਂ ਤਾਂ ਕਿਤੇ ਤੂੰ ਠੀਕ ਹੋਇਆ ਸੀ।" "ਨਹੀਂ, ਉਹ ਆਪ ਗਈ ਐ, ਮੈਂ ਨਹੀਂ ਭੇਜਿਆ।" ਭਗੀਰਥ ਨੇ ਗੱਲ ਟੋਕ ਕੇ ਦੱਸਿਆ। "ਚੰਗਾ ਕੀਤਾ ਨਾ, ਲਾਗ ਦੀ ਬਿਮਾਰੀ ਤੋਂ ਤਾਂ ਪਰਹੇਜ਼ ਹੀ ਠੀਕ ਐ। ਮੇਰੇ ਕੋਲੋਂ ਉਸਨੇ ਸ਼ਾਇਦ ਪਰਹੇਜ਼ ਹੀ ਨਹੀਂ ਕੀਤਾ ਸੀ, ਤਦ ਹੀ ਤਾਂ ਉਹ ਬਿਮਾਰ ਹੋ ਗਈ।" "ਤੇਰੇ ਕੋਲੋਂ ਪਰਹੇਜ਼ ਕੀ ਕਰਦੀ? ਪਤੀ ਦੀ ਸੇਵਾ ਹਰੇਕ ਔਰਤ ਦਾ ਧਰਮ ਐ।" ਬੀਜੀ ਗੱਲ ਟੋਕ ਕੇ ਚਾਹ ਦੀ ਘੁੱਟ ਭਰਦੀ ਹੋਈ ਬੋਲੀ। "ਪਰ ਹੁਣ ਮੈਨੂੰ ਉਹਦੀ ਸੇਵਾ ਕਰਨੀ ਪਊ, ਜਿੰਨਾ ਚਿਰ ਰਾਜ਼ੀ ਨਹੀਂ ਹੁੰਦੀ। ਹਰ 15 ਦਿਨਾਂ ਮਗਰੋਂ ਲਿਆ ਕੇ ਸਾਰੇ ਟੈਸਟ ਕਰਵਾਈਦੇ ਨੇ, ਐਕਸਰੇ ਲਈਦੇ ਨੇ, ਇੰਜੈਕਸ਼ਨ, ਕੈਪਸੂਲ ਖ਼ਰੀਦ ਕੇ ਨਾਲ ਦੇਈਦੇ ਨੇ। ਬੜਾ ਲੰਬਾ ਤੇ ਮਹਿੰਗਾ ਇਲਾਜ ਐ।" ਭਗੀਰਥ ਦੱਸ ਰਿਹਾ ਸੀ। "ਉਹਦੇ ਮਾਪੇ ਮੇਰਾ ਖ਼ਿਆਲ ਐ ਏਨੇ ਬਹੁਤੇ ਗ਼ਰੀਬ ਤਾਂ ਨਹੀਂ?" ਬੀਜੀ ਨੇ ਪੁੱਛਿਆ। "ਠੀਕ ਐ, ਪਰ ਹੁਣ ਤਾਂ ਸਭ ਮੇਰਾ ਫ਼ਰਜ਼ ਬਣਦੈ। ਊਂ ਤਾਂ ਆਪਣੇ ਕਾਹਦਾ ਘਾਟਾ ਐ, ਕਰ ਦਿਆ ਕਰ ਸਭ ਕੁਝ, ਪੁੰਨ ਐ। ਪਰ ਪੇਕੀਂ ਰਹਿ ਕੇ ਔਰਤ ਪੱਲੇ ਖ਼ਰਚ ਕਰਕੇ ਲੱਗਦਾ ਕੁਝ ਅਜੀਬ ਐ।" ਬੀਜੀ ਆਖ ਰਹੇ ਸਨ। "ਸ਼ਿੱਬੂ, ਪਾਣੀ ਗਰਮ ਕਰ ਦੇ ਬੀਜੀ ਦੇ ਨਹਾਉਣ ਵਾਸਤੇ, ਥੱਕ ਗਏ ਨੇ।" ਭਗੀਰਥ ਨੇ ਉੱਠ ਕੇ ਖੜ੍ਹਾ ਹੁੰਦਿਆਂ ਆਖਿਆ ਤੇ ਘੜੀ ਦੇਖੀ। "ਕਿਤੇ ਜਾਣੈ? ਕੋਈ ਕੰਮ ਐ?" ਬੀਜੀ ਨੇ ਉਸਦੀ ਉਤਾਵਲ ਸਮਝ ਕੇ ਪੁੱਛਿਆ। "ਆਹੋ, ਨਹੀਂ, ਠੀਕ ਐ, ਕੰਮ ਸੀ, ਪਰ ਫ਼ੋਨ ਕਰ ਦਿੰਨਾਂ, ਆਖ ਦਿੰਨਾਂ ਕਿ ਮੈਂ ਨਹੀਂ ਆ ਸਕਦਾ।" ਪਰ ਮਿਲ ਹੀ ਨਹੀਂ ਰਿਹਾ ਸੀ ਫ਼ੋਨ। ਬੀਜੀ ਉਸ ਵੱਲ ਧਿਆਨ ਨਾਲ ਦੇਖਦੇ ਰਹੇ ਤੇ ਪੁੱਛਣ ਲੱਗੇ, "ਹੋਰ ਕਿੰਨਾ ਕੁ ਚਿਰ ਲੱਗੂ ਬਹੂ ਨੂੰ ਠੀਕ ਹੋਣ ਨੂੰ?" "ਕੁਝ ਆਖਿਆ ਨਹੀਂ ਜਾ ਸਕਦਾ। 2 ਸਾਲ ਤਾਂ ਲੱਗ ਹੀ ਜਾਣਗੇ ਤੇ ਉਸ ਤੋਂ ਮਗਰੋਂ ਵੀ ਸ਼ਾਇਦ ਇੱਕ-ਦੋ ਸਾਲ। ਇਹਤਿਆਤ ਤਾਂ ਰੱਖਣੀ ਹੀ ਪੈਂਦੀ ਐ।" "ਇਹਦਾ ਮਤਲਬ ਹੈ ਅਸੀਂ ਹੁਣ ਇਉਂ ਹੀ ਬੈਠੇ ਝਾਕਦੇ ਰਹਾਂਗੇ। ਉਹਦੇ ਨਾਲ ਦੀਆਂ ਵਿਆਹੀਆਂ ਦੇ ਦੋ-ਦੋ ਨਿਆਣੇ ਹੋ ਗਏ।
ਮਿਲਿਆ ਨਹੀਂ ਰਿਹਾ ਫ਼ੋਨ?" ਰਿਸੀਵਰ ਰੱਖ ਕੇ ਭਗੀਰਥ ਨੇ ਜਿਵੇਂ ਗੱਲ ਟੋਕੀ। ਭਗੀਰਥ ਉੱਠ ਕੇ ਰਸੋਈ ਵਿੱਚ ਸ਼ਿਬੂ ਨੂੰ ਕੁਝ ਸਾਮਾਨ ਸਮਝਾਉਣ ਲਈ ਚਲਾ ਗਿਆ। ਏਨੇ ਨੂੰ ਟਿਪ-ਟਿਪ ਕਰਦੀ ਕੱਟੇ ਵਾਲਾਂ ਵਾਲੀ ਪੈਂਟ ਪਾਈ ਇੱਕ ਲੜਕੀ ਡਰਾਇੰਗ ਰੂਮ ਦਾ ਜਾਲੀ ਵਾਲਾ ਦਰਵਾਜ਼ਾ ਖੋਲ੍ਹ ਕੇ ਚੁੱਪ-ਚਾਪ ਅੰਦਰ ਲੰਘ ਆਈ। ਇਉਂ ਚੁੱਪ-ਚਾਪ ਅੰਦਰ ਆ ਕੇ ਸ਼ਾਇਦ ਉਹ ਭਗੀਰਥ ਨੂੰ ਹੈਰਾਨ ਕਰਨਾ ਚਾਹੁੰਦੀ ਸੀ, ਪਰ ਅੱਗੋਂ ਬੀਜੀ ਨੂੰ ਬੈਠਿਆਂ ਦੇਖ ਕੇ ਖ਼ੁਦ ਹੈਰਾਨ ਹੋ ਕੇ ਉੱਥੇ ਹੀ ਖੜ੍ਹੀ ਰਹੀ। "ਭਗੀਰਥ ਸਾਹਬ?" ਘਬਰਾਹਟ ਵਿੱਚ ਉਸਨੇ ਪੁੱਛਿਆ। "ਹੈਗਾ, ਆਉਂਦੈ, ਬੈਠ।" ਬੀਜੀ ਨੇ ਕੁਰਸੀ ਵੱਲ ਹੱਥ ਕਰਕੇ ਆਖਿਆ। "ਨਹੀਂ, ਮੈਨੇ ਜਲਦੀ ਜਾਨਾ ਹੈ। ਉਨਕਾ ਏਕ ਮੈਸੇਜ ਥਾ, ਫ਼ੋਨ ਕਰ ਦੂੰਗੀ।" ਆਖ ਉਹ ਕਾਹਲੀ ਨਾਲ ਪਰਤਣ ਹੀ ਲੱਗੀ ਸੀ ਕਿ ਸਾਹਮਣਿਓਂ ਭਗੀਰਥ ਆ ਰਿਹਾ ਸੀ। "ਕਿਸ ਨੂੰ ਮਿਲਣੈ ਤੁਸੀਂ?" "ਸ਼ਰਮਾ ਸਾਹਿਬ ਨੂੰ। ਉਹਨਾਂ ਦੀ ਕੋਠੀ ਨਾਲ ਵਾਲੀ ਐ।" ਭਗੀਰਥ ਨੇ ਜ਼ਰਾ ਕੁ ਇਸ਼ਾਰੇ ਨਾਲ ਉਸ ਲੜਕੀ ਨੂੰ ਗੱਲ ਸਮਝਾਉਂਦਿਆਂ ਬੀਜੀ ਨੂੰ ਭੁਲੇਖਾ ਪਾਉਣ ਲਈ ਆਖਿਆ। "ਨਹੀਂ, ਆਪਕਾ ਮੈਸੇਜ ਥਾ। ਆਪ 22 ਪਰ ਫ਼ੋਨ ਕਰ ਲੇਂ ਬਾਦ ਮੇਂ।" ਆਖ ਉਸੇ ਤਰ੍ਹਾਂ ਉੱਚੀ ਅੱਡੀ ਦੇ ਸੈਂਡਲਾਂ ਨਾਲ ਟਿਪ-ਟਿਪ ਕਰਦੀ ਚਲੀ ਗਈ। "ਸ਼ਿਬੂ ਨੇ ਗਰਮ ਪਾਣੀ ਰੱਖ ਦਿੱਤਾ ਤੇ ਤੁਸੀਂ ਨਹਾ ਲਓ।" ਭਗੀਰਥ ਨੇ ਬੀਜੀ ਨੂੰ ਕਿਹਾ। ਬੜੇ ਧੀਰਜ ਨਾਲ ਉੱਠ ਕੇ ਬੀਜੀ ਨਹਾਉਣ ਚਲੇ ਗਏ ਤੇ ਨਹਾਉਂਦੇ ਬੜੇ ਧੀਰਜ ਨਾਲ ਉਹ ਇਹ ਸਭ ਗੱਲਾਂ ਸੋਚਦੇ ਰਹੇ। ਜਦੋਂ ਉਹ ਨਹਾ ਕੇ ਆਏ ਤਾਂ ਬੀਜੀ ਨੇ ਭਗੀਰਥ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕੀਤੀਆਂ ਤੇ ਹੁਣ ਬੀਜੀ ਕਹਿ ਰਹੇ ਸੀ, "ਮੈਂ ਤੇਰਾ ਕੋਈ ਇੰਤਜ਼ਾਮ ਕੀਤੇ ਬਿਨਾਂ ਨਹੀਂ ਜਾਣਾ।" "ਮੇਰਾ ਕੀ ਇੰਤਜ਼ਾਮ ਕਰੋਗੇ? ਹੋਰ ਵਿਆਹ ਕਰ ਦਿਓਗੇ?" ਭਗੀਰਥ ਨੇ ਹੱਸ ਕੇ ਮਜ਼ਾਕ ਕੀਤਾ। "ਕੁਛ ਨਾ ਕੁਛ ਤਾਂ ਕਰਨਾ ਹੀ ਪਊ। ਹੋਰ ਹੁਣ ਤੂੰ ਇੱਥੇ ਏਦਾਂ ਈ ਥੋੜ੍ਹਾ ਬੈਠਾ ਰਹੇਂਗਾ। ਉਹ ਕਦ ਠੀਕ ਹੋਈ, ਕਦ ਆ ਕੇ ਘਰ ਸੰਭਾਲਿਆ ਤੇ ਨਾਲੇ ਠੀਕ ਹੋ ਕੇ ਵੀ ਜਿਵੇਂ 2-3 ਸਾਲ ਤਾਂ ਇਹਤਿਆਤ ਹੀ ਰੱਖਣੀ ਪੈਂਦੀ ਐ। ਇਹ ਬਿਮਾਰੀ ਹੀ ਚੰਦਰੀ ਐ। ਪਰ ਸਰਕਾਰੀ ਅਫ਼ਸਰ ਆਂ, ਇੱਕ ਤੀਵੀਂ ਦੇ ਜਿਉਂਦਿਆਂ ਦੂਜਾ ਵਿਆਹ ਨਹੀਂ ਮੈਂ ਕਰਵਾ ਸਕਦਾ।" ਭਗੀਰਥ ਨੇ ਅੱਧਾ ਕੁ ਹੱਸ ਕੇ ਅੱਧਾ ਕੁ ਗੰਭੀਰ ਹੋ ਕੇ ਆਖਿਆ। "ਪਰ ਇਉਂ ਕਿਵੇਂ ਗੁਜ਼ਾਰਾ ਹੋਊਗਾ? ਨੌਕਰਾਂ ਦੇ ਸਿਰ 'ਤੇ ਤਾਂ ਉਮਰਾਂ ਕੱਟੀਆਂ ਨਹੀਂ ਨਾ ਜਾਂਦੀਆਂ। ਇਉਂ ਘਰ ਕਿਵੇਂ ਤੁਰਦੇ ਨੇ? ਤੀਵੀਂ ਤਾਂ ਚਾਰ ਦਿਨ ਵਾਂਢੇ ਚਲੀ ਜਾਵੇ ਤਾਂ ਘਰ ਦਾ ਹੁਲੀਆ ਵਿਗੜ ਜਾਂਦੈ। ਤੇ ਅੱਗੇ ਤੂੰ ਆਪ ਹੀ ਸਿਆਣੈਂ, ਤੈਨੂੰ ਰਿਸ਼ਤਿਆਂ ਦਾ ਕੋਈ ਘਾਟਾ ਨਹੀਂ। ਉਸਨੂੰ ਪੁੱਛ ਜੇ ਉਸਦੇ ਕੋਈ ਭੈਣ ਐ, ਨਹੀਂ ਤਾਂ ਫੇਰ ਕੋਈ ਹੋਰ ਸਹੀ।" "ਪਰ ਬੀਜੀ, ਮੈਂ ਦੱਸਿਆ ਵੀ ਸਰਕਾਰੀ ਮੁਲਾਜ਼ਮ ਇੱਕ ਤੀਵੀਂ ਦੇ ਹੁੰਦਿਆਂ ਹੋਰ ਵਿਆਹ ਨਹੀਂ ਕਰਾ ਸਕਦਾ।" "ਤੀਵੀਂ ਜੇ ਹੋਵੇ ਈ ਨਾ, ਫੇਰ? ਆਦਮੀ ਜ਼ਰੂਰ ਫਾਹੇ ਟੰਗਣੈ? ਮੈਂ ਗੱਲ ਕਰੂੰਗੀ ਉਸ ਨਾਲ ਬਈ ਤੂੰ ਮੇਰੇ ਪੁੱਤ ਬਾਰੇ ਕੁਛ ਸੋਚਣੈ ਕਿ ਨਹੀਂ ਸੋਚਣਾ।"
ਸਵੇਰੇ ਜਾ ਕੇ ਤੂੰ ਬਹੂ ਨੂੰ ਲੈ ਆਈਂ। ਆਖੀਂ ਬੀਜੀ ਮਿਲਣ ਨੂੰ ਸੱਦਦੇ ਨੇ। ਮੇਰਾ ਤਾਂ ਉਸਨੂੰ ਦੇਖਣ ਨੂੰ ਵੀ ਬੜਾ ਈ ਜੀਅ ਕਰਦਾ ਐ। ਮਾੜੀ ਕਿਸਮਤ ਆਲੀ ਦਾ ਜੇ ਹੁਣ ਆਦਮੀ ਰਾਜ਼ੀ ਹੋਇਆ ਤਾਂ ਆਪ ਬਿਮਾਰ ਹੋ ਗਈ। ਮੈਨੂੰ ਤਾਂ ਕੱਲ੍ਹ ਕੰਮ ਐ, ਕਾਰ ਭੇਜ ਦਿਆਂਗਾ, ਡਰਾਈਵਰ ਦੱਸ ਦੇਵੇਗਾ ਕਿ ਬੀਜੀ ਆਏ ਨੇ। ਲੈ ਬੇਸ਼ੱਕ ਹੋਣ ਕੰਮ, ਕੱਲ੍ਹ ਦੀ ਛੁੱਟੀ ਲੈ ਲੈ, ਜਾ ਕੇ ਬਹੂ ਨੂੰ ਲਿਆ। ਊਸ਼ਾ ਨੂੰ ਮਿਲ ਕੇ ਬੀਜੀ ਛੇਤੀ ਮੁੜ ਜਾਣਗੇ। ਏਸੇ ਲਾਲਚ ਵਿੱਚ ਭਗੀਰਥ ਅਗਲੇ ਦਿਨ ਊਸ਼ਾ ਨੂੰ ਲੈਣ ਲਈ ਚਲਾ ਗਿਆ।